ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਹੜੇ ਆਪਣੇ ਬਈ ਵੀਡੀਓ ਦੇਖਦੇ ਨੇ ਹਨਾ, ਬਹੁਤ ਪਿਆਰ ਕਰਦੇ ਨੇ ਬਈ, ਉਹਨਾਂ ਦਾ ਬਹੁਤ ਬਹੁਤ ਦਿਲੋਂ ਬਈ ਧੰਨਵਾਦ। ਤੇ ਆਜੋ ਮਿੱਤਰੋ, ਇੱਕ ਆਪਾਂ ਤੁਹਾਡੇ ਲਈ ਨਾ ਨਵੀਂ ਜਾਣਕਾਰੀ ਲੈ ਕੇ ਆਏ ਆ ਤੇ ਆਪਣਾ ਪਹਿਲੀ ਵਾਰ ਐਕਸਪੀਰੀਅੰਸ ਰਹੂ ਬਈ ਵੀਰੇ ਇਹ ਕੰਮ ਦਾ ਹਨਾ। ਤੇ ਇੱਕ ਨਾ ਵੀਰੇ ਆ NPK ਨਵਾਂ ਆਇਆ ਸੀਗਾ, ਇਹ ਨਾਈਟ੍ਰੋਜਨ ਦੇ ਨਾਂ ਤੇ ਆ, NPK 11-11-8 ਤੇ ਵਿਦ ਜ਼ਿੰਕ ਤੇ ਬੋਰਨ ਹਨਾ, ਇਹ ਦੋਨੇ ਵਿੱਚ ਇਹਦੇ ਹੈਗੇ ਨੇ ਬਈ। ਇਹ ਵੀਰੇ ਆਪਣਾ ਇਹ ਤੇ ਕਰਨ ਦਾ ਮਕਸਦ ਕੀ ਆ ਵੀ ਯਾਰ ਹੁਣ ਜਿਵੇਂ ਟੈਂਪਰੇਚਰ ਹਾਈ ਆ ਹਨਾ, ਤੇ ਉਹਦੇ ਕਰਕੇ ਵੀ ਇਹ ਸਾਰਾ ਜੋ ਵੀ ਘਾਟ ਹੋਈ, ਇਹ ਘਾਟਾਂ ਪੂਰੀਆਂ ਕਰੂਗਾ ਬਾਈ, ਠੀਕ ਆ। ਬਾਕੀ ਯਾਰ ਜਿਹਨੇ ਕਰਨਾ ਵੀਰੇ ਕਰ ਲਿਓ ਹਨਾ, ਤੇ ਮੈਂ ਫੋਰਸ ਨਹੀਂ ਕਿਸੇ ਨੂੰ ਕਰਦਾ ਵੀ ਤੁਸੀਂ ਕਰੋ ਹੀ ਕਰੋ। ਮੈਂ ਟਰਾਈ ਜ਼ਰੂਰ ਕਰੂੰਗਾ, ਠੀਕ ਹੈ, ਕਿਵੇਂ ਰਿਜ਼ਲਟ ਆਉਂਦਾ ਤੁਹਾਨੂੰ ਮੈਂ ਰਿਜ਼ਲਟ ਵੀ ਦੱਸੂ ਇਹਦਾ ਹਨਾ, ਤੇ ਰਿਜ਼ਲਟ ਕੀ ਰਿਹਾ ਤੁਹਾਨੂੰ ਆਪਾਂ ਉਹ ਵੀ ਵੀਡੀਓ ਪਾਵਾਂਗੇ। ਆਪਾਂ ਇਹ ਤੇ ਮੂੰਗੀ ਤੇ ਕੱਲ੍ਹ ਸੁੰਡੀ ਵਾਲੀ ਸਪਰੇਅ ਕਰਤੀ ਸੀਗੀ, ਬਸ 2 ਦਿਨਾਂ ਨੂੰ ਇਹ ਤੇ ਕਰਾਂਗੇ ਹਨਾ। ਤੇ ਮੂੰਗੀ ਨੇ ਆਪਣੀ ਫਲਾਵਰਿੰਗ ਚੱਕ ਰੱਖੀ ਆ, ਬਸ ਹੁਣ ਇਹਦੇ ਤੇ ਆਪਾਂ ਜਿਹੜੀ ਕੋਈ ਫਲਾਵਰ ਤੋਂ ਸਪਰੇਅ ਆਪਣੀ ਆਪਾਂ ਉਹ ਵੀ ਕਰਨੀ ਆ ਹਨਾ। ਤੇ ਦੂਜਾ ਵੀਰੇ ਮੈਂ ਕਿਸੇ ਨੂੰ ਫੋਰਸ ਨਹੀਂ ਕਰਦਾ, ਪਲੀਜ਼ ਨਾ, ਮੈਂ ਦੁਬਾਰੇ ਫੇਰ ਕਹਿ ਰਿਹਾ, ਕਿਤੇ ਆਖੂੰ ਬਾਈ, ਬਾਈ ਤਾਂ ਖਰਚਾ ਕਰਵਾਈ ਜਾਂਦਾ, ਇਹ ਗੱਲ ਖਰਚੇ ਦੀ ਨਹੀਂ ਹੈਗੀ, ਆਪਾਂ ਰਿਜ਼ਲਟ ਤੇ ਜਾਣਾ ਹਨਾ। ਤੇ NPK ਹੈਗਾ ਬਾਈ, ਊਂ ਵੀ ਤਾਂ ਯਾਰ ਜੇ ਕੋਈ ਕਿੱਲੇ ਮੈਂ 100-200 ਖਰਚਾ ਜੋ ਗੱਲ ਕੋਈ ਵੱਡੀ ਨਹੀਂ ਹੈਗੀ, ਕੋਈ ਖਾਸ ਮਹਿੰਗਾ ਨਹੀਂ ਹੈਗਾ ਇਹ। ਇਹ 4 ਕਿੱਲਿਆਂ ਦਾ ਬਾਈ ਲੀਟਰ ਆ ਤੇ ਮੈਨੂੰ ਲੱਗਦਾ 1400 ਦਾ। ਬਾਕੀ ਤੁਸੀਂ ਆਪ ਦੇਖ ਲਓ ਤੁਹਾਨੂੰ ਕੀ ਰੇਟ ਪੈਂਦਾ ਕ੍ਰਿਸਟਲ ਕੰਪਨੀ ਦਾ ਵੀਰੇ, ਠੀਕ ਆ। ਤੇ ਆਪਾਂ ਵੀਰੇ ਜ਼ਰੂਰ ਕਰਾਂਗੇ। ਤੇ ਬਾਕੀ ਜਿਹੜੇ ਵੀਰੇ ਨੇ ਕਰਨਾ ਹੋਇਆ ਬਈ, ਤੇ ਰਿਜ਼ਲਟ ਦੇਖ ਕੇ ਉਦੋਂ ਬਾਅਦ ਕਰਨਾ, ਉਦੋਂ ਬਾਅਦ ਕਰ ਲਓ, ਪਹਿਲਾਂ ਕਰਨਾ ਬਈ ਪਹਿਲਾਂ ਕਰ ਲਓ, ਤੁਹਾਨੂੰ ਰਿਜ਼ਲਟ ਮਿਲ ਜੂਗਾ। ਤੇ ਆਪ ਦਾ ਕਿਸੇ ਵੀ NPK ਦਾ ਬਈ ਰਿਜ਼ਲਟ ਸ਼ੇਅਰ ਜ਼ਰੂਰ ਕਰਿਓ, ਤੇ ਜੇ ਚੰਗੀ ਲੱਗੀ ਵੀਡੀਓ ਵੀਰੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।